ਜੀ, ਗੱਲਬਾਤ ਇਸ ਤਰ੍ਹਾਂ ਕਿ ਸਾਡੇ ਪਿੰਡ ਦੇ ਆ ਦਿਲਬਾਗ ਸਿੰਘ ਤੇ ਉਹਦਾ ਪਰਿਵਾਰ, ਇਹ ਬੰਦਿਆਂ ਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਆ। ਇਹਨਾਂ ਦੇ ਵਿੱਚ 2019 ਤੇ ਕਿਸੇ ਦੇ ਘਰ ਤੇ ਨਜਾਇਜ਼ ਕਬਜ਼ਾ ਕਰਨ ਦਾ ਪਰਚਾ ਹੋਇਆ ਸੀਗਾ। ਇਹ ਤੋਂ ਪਹਿਲਾਂ ਵੀ ਕਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਹ ਬੰਦੇ ਇਨਵੋਲਵ ਆ, ਠੀਕ ਆ ਜੀ। ਅੱਜ ਤੋਂ 2 ਮਹੀਨੇ ਪਹਿਲਾਂ ਦੀ ਗੱਲ ਆ, 14 ਤਰੀਕ ਦੀ ਰਾਤ ਨੂੰ ਇਹਨਾਂ ਨੇ ਸਾਡੇ ਪਲਾਟ ਤੇ ਨਜਾਇਜ਼ ਉਸਾਰੀ ਕਰਨੀ ਸ਼ੁਰੂ ਕੀਤੀ, ਜਿਹਦਾ ਕਿ ਸਾਨੂੰ ਬਿਲਕੁਲ ਪਤਾ ਨਹੀਂ ਲੱਗਾ। ਜਦੋਂ ਅਸੀਂ 15, ਰਾਤ ਦਾ ਟਾਈਮ ਸੀਗਾ, ਜਦੋਂ ਅਸੀਂ 15 ਤਰੀਕ ਨੂੰ ਸਵੇਰੇ ਉੱਠੇ ਨੈਕਸਟ ਡੇ, ਅਸੀਂ ਵੇਖਿਆ ਕਿ ਤਿੰਨ ਮਿਸਤਰੀ ਲੱਗੇ ਆ, ਨਾਲ 20-25 ਬੰਦੇ ਇਹਨਾਂ ਨੇ ਪਲਾਟ ਦੇ ਵਿੱਚ ਬਿਠਾਏ ਹੋਏ ਆ। ਬੰਦੇ ਨੂੰ ਹਰਖਾਉਂਦਾ ਦੇਖ ਕੇ ਮੈਂ ਜਾ ਕੇ ਫੋਨ ਤੇ ਮੈਂ ਜਾ ਕੇ ਵੀਡੀਓ ਬਣਾਉਣੀ ਸ਼ੁਰੂ ਕਰਤੀ। ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ, ਇਹਨਾਂ ਬੰਦਿਆਂ ਨੇ ਪਹਿਲਾਂ ਬੰਦੇ ਬਿਠਾ ਕੇ ਰੱਖੇ ਹੋਏ ਸੀ ਕਿ ਜੇ ਆਣ ਕੇ ਡੱਕਣਗੇ ਤੇ ਅਸੀਂ ਇਹਨਾਂ ਤੇ ਅਟੈਕ ਕਰਾਂਗੇ। ਮੈਂ ਇਕੱਲਾ ਸੀ ਉਸ ਟਾਈਮ ਤੇ। ਇਹਨਾਂ ਜਦੋਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ, ਇਹਨਾਂ ਨੇ ਅੰਦਰੋਂ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਮੈਂ ਬੈਕ ਆ ਗਿਆ। ਬੈਕ ਆਪਦੇ ਘਰ ਆਇਆ, ਇਹ ਬੰਦਿਆਂ ਨੇ ਮੇਰਾ ਪਿੱਛਾ ਕੀਤਾ, ਪਿੱਛੇ ਆਣ ਕੇ ਇਹਨਾਂ ਮੇਰੇ ਸੱਟਾਂ ਮਾਰੀਆਂ। ਜੇ ਫਾਦਰ ਸਾਹਿਬ ਅੱਗੇ ਹੋਏ ਆ, ਉਹਨਾਂ ਦੇ ਸੱਟਾਂ ਮਾਰੀਆਂ ਇਹਨਾਂ ਨੇ, ਠੀਕ ਹੈ ਜੀ। ਇਹ ਸਾਡੇ ਪਰਿਵਾਰ ਦੇ ਸੱਟਾਂ ਮਾਰ ਕੇ ਮੌਕੇ ਤੋਂ ਬੰਦੇ ਫਰਾਰ ਹੋ ਗਏ ਆ। ਤੇ 5:30 ਵਜੇ ਸਾਡੇ ਇਹਨਾਂ ਨੇ ਘਰ ਦੇ ਅੰਦਰ ਆਣ ਕੇ ਹਮਲਾ ਕੀਤਾ ਜੀ। 5:30 ਵਜੇ ਇਹਨਾਂ ਸੱਟਾਂ ਮਾਰੀਆਂ, 6 ਵਜੇ ਅਸੀਂ ਆਣ ਕੇ ਦਾਖਲ ਹੋ ਗਏ ਆ। ਇਹ ਬੰਦੇ ਝੂਠੇ ਸੀਗੇ। ਵੇਖੋ, ਸਾਡੇ ਅਸਲੀ ਸੱਟਾਂ ਲੱਗੀਆਂ ਤੇ ਅਸੀਂ ਦਾਖਲ ਹੋ ਗਏ ਉਸੇ ਟਾਈਮ ਤੇ। ਇਹ ਬੰਦੇ ਝੂਠੇ ਸੀ ਤੇ ਕੋਈ ਸੱਟ ਲਵਾਉਣ ਵਾਲਾ ਬੰਦਾ ਲੱਭਦੇ ਰਹੇ। ਇਹਨਾਂ ਨੂੰ 11-12 ਵੱਜ ਗਏ ਇਸ ਤਰ੍ਹਾਂ ਹੀ। ਇਹ 12 ਵਜੇ ਕਿਤੇ ਐਮਰਜੈਂਸੀ ਜਾਏ, ਉੱਥੇ ਮਿਲ ਮਿਲਾ ਕੇ ਨਾ ਟਾਈਮ ਫਿਰ ਵੀ 8:50 ਮਿੰਟ ਦਾ ਪਾ ਲਿਆ। ਭਾਵੇਂ ਨਾ 8:50 ਮਿੰਟ ਦਾ ਟਾਈਮ ਪਵਾ ਲਿਆ, ਫਿਰ ਵੀ 6 ਵਜੇ ਤੋਂ ਲੈ ਕੇ 8:50 ਦੇ ਵਿੱਚ 2.5 ਘੰਟਿਆਂ ਦਾ ਡਿਫਰੈਂਸ ਹੈ। ਅੱਛਾ ਜੀ, ਉਸ ਤੋਂ ਬਾਅਦ ਇਹਨਾਂ ਬੰਦਿਆਂ ਨੇ 25 ਤੇ 26 ਦਾ ਰਿਜ਼ਲਟ ਲਿਆ ਝੂਠਾ ਹਸਪੀਟਲ ਤੋਂ। ਉਹਦੇ ਹਿਸਾਬ ਦੇ ਨਾਲ ਇਹ ਸਾਡੇ ਤੇ ਨਜਾਇਜ਼ ਪਰਚਾ ਕਰਾਉਣਾ ਚਾਹੁੰਦੇ ਆ, ਠੀਕ ਹੈ ਜੀ। ਇਹਨਾਂ ਬੰਦਿਆਂ ਤੇ 15 ਤਰੀਕ ਨੂੰ ਜਦੋਂ ਦਾ ਪਰਚਾ ਆਇਆ, 16 ਦੇ ਬੰਦੇ ਫਰਾਰ ਨੇ। ਇਹ ਬੰਦੇ ਅਜੇ ਤੱਕ ਪਿੰਡ ਨਹੀਂ ਵੜਦੇ। ਇਹਨਾਂ 'ਚ ਇੱਕ ਬੰਦੇ ਦੀ ਜ਼ਮਾਨਤ ਹੋਈ ਆ।
ਉਹ ਜਿਹੜੀ ਉਹਨਾਂ ਦਾ ਪਰਚਾ, ਉਹਨਾਂ ਦੀ ਇਨਕੁਆਇਰੀ ਲੱਗੀ ਕਿ ਕੈਂਸਲ ਹੋ ਗਿਆ ਉਹਨਾਂ ਦਾ?
ਜਿਹੜੀ ਉਹਨਾਂ ਨੇ ਐਮਐਲਆਰ ਬਣਾਈ ਸੀ ਜੀ 25-26 ਦੀ, ਸਾਨੂੰ ਪਤਾ ਸੀ ਇਹਨਾਂ ਨੇ ਹੱਥ ਨਾਲ ਸੱਟਾਂ ਲਾਈਆਂ। ਉਹ ਅਸੀਂ ਡਾਕਟਰ ਸਾਹਿਬ ਦੇ ਦਰਖਾਸਤ ਦਿੱਤੀ ਆ, ਉਹ ਡਾਕਟਰਾਂ ਨੇ ਬੋਰਡ ਬਿਠਾ ਕੇ ਤੇ ਉਹਨੂੰ ਕੈਂਸਲ ਕਰ ਦਿੱਤਾ। ਫਿਰ ਸਭ ਤੋਂ ਵੱਡਾ ਸਾਡੇ ਕੋਲ ਐਵੀਡੈਂਸ ਹੈਗਾ, ਇਹ ਕਹਿ ਰਹੇ ਆ, ਉੱਥੇ ਬਿਆਨ ਦੇ ਰਹੇ ਆ ਕਿ ਸਾਡੇ 5:30 ਸਵੇਰੇ ਸੱਟਾਂ ਲੱਗੀਆਂ, ਟਾਈਮ ਨੂੰ ਬਿਲਕੁਲ ਸਾਡੇ ਟਾਈਮ ਨਾਲ ਮੈਚ ਕਰਨ ਲਈ। ਇਹ ਇੱਥੋਂ ਝੂਠੇ ਪਏ ਜਾਂਦੇ ਆ ਵੀ 7:02 ਮਿੰਟ ਤੋਂ ਲੈ ਕੇ 7:12 ਮਿੰਟ ਦੇ ਵਿੱਚ ਸਾਡੇ ਕੋਲ ਸੀਸੀਟੀਵੀ ਵੀਡੀਓਜ਼ ਆ, ਜਿਹਦੇ ਵਿੱਚ ਇਹ ਬੰਦੇ ਚੰਗੇ ਭਲੇ ਤੁਰੇ ਫਿਰਦੇ ਆ, ਇਹਨਾਂ ਦੇ ਕੋਈ ਸੱਟ ਨਹੀਂ ਲੱਗੀ। ਉਹ ਅਸੀਂ ਵੀਡੀਓਜ਼ ਵੀ ਪੁਲਿਸ ਨੂੰ ਦਿੱਤੀਆਂ ਹੋਈਆਂ, ਹਰ ਚੀਜ਼ ਦਿੱਤੀ ਹੋਈ ਆ। ਜਿਹੜਾ ਡਾਕਟਰ ਸਾਹਿਬ ਨੇ ਇਹਨਾਂ ਦਾ ਕੈਂਸਲ ਕੀਤਾ, ਉਹ ਚੀਜ਼ ਵੀ ਦਿੱਤੀ ਹੋਈ ਹੈ।
ਨਹੀਂ, ਅੱਜ ਤੁਹਾਨੂੰ ਕਾਰਨ ਕੀ ਹੈ, ਕੀ ਕਾਰਨ ਤੁਹਾਨੂੰ ਜਿਹੜਾ ਤੁਸੀਂ ਥਾਣੇ ਆਉਣਾ ਪਿਆ ਤੁਹਾਨੂੰ?
ਅਸੀਂ ਇਸ ਕਰਕੇ ਆਏ ਆ, ਅੱਜ ਤੋਂ 3 ਕੁ ਦਿਨ ਪਹਿਲਾਂ ਇਹਨਾਂ ਇੱਕ ਨਿਹੰਗ ਜਥੇਬੰਦੀ ਨਾਲ ਲੈ ਕੇ ਤੇ ਸਾਡੇ ਤੇ ਕ੍ਰਾਸ ਪਰਚਾ ਕਰਨ ਲਈ ਇਹਨਾਂ ਇੱਕ ਬਾਈਟ ਦਿੱਤੀ ਸੀ ਤੇ ਇੱਥੇ ਅੱਜ ਦਾ ਟਾਈਮ ਦਿੱਤਾ ਸੀ ਕਿ ਅਸੀਂ ਧਰਨਾ ਲਾਵਾਂਗੇ। ਇਹ ਬੰਦੇ ਝੂਠੇ ਅੱਜ ਇੱਥੇ ਪਹੁੰਚੇ ਨਹੀਂ।
ਤੁਸੀਂ ਐਸਐਚਓ ਨੂੰ ਮਿਲੇ?
ਐਸਐਚਓ ਸਾਹਿਬ ਦੇ ਕੋਲ ਗਏ ਅਸੀਂ, ਸਾਨੂੰ ਐਸਐਚਓ ਸਾਹਿਬ ਮਿਲੇ ਨਹੀਂ, ਅਵੇਲੇਬਲ ਨਹੀਂ ਸੀਗੇ। ਅਸੀਂ ਅੰਦਰ ਗਏ ਆ, ਐਸਆਈ ਸਾਨੂੰ ਮੁਖਤਿਆਰ ਸਿੰਘ ਮਿਲੇ ਨੇ। ਅਸੀਂ ਜੀ ਐਸਐਚਓ ਸਾਹਿਬ ਨੂੰ ਕਾਲ ਵੀ ਕੀਤੀ, ਉਹਨਾਂ ਕਾਲ ਰਿਸੀਵ ਨਹੀਂ ਕੀਤੀ, ਇੱਥੇ ਸਾਨੂੰ ਮਿਲੇ ਨਹੀਂ ਗਏ। ਜੇਕਰ ਐਸਐਚਓ ਸਾਹਿਬ ਸਾਡੇ ਖਿਲਾਫ ਕੋਈ ਗਲਤ ਕਾਰਵਾਈ ਕਰਦੀ ਹੈ ਪੁਲਿਸ ਪ੍ਰਸ਼ਾਸਨ, ਤੇ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਅਸੀਂ ਕਿਸੇ ਗੱਲ ਦੀ ਢਿੱਲ ਨਹੀਂ ਵਰਤਾਂਗੇ ਜੀ।
ਹਾਂਜੀ ਸਰ, ਇਸ ਧਰਨੇ ਸੰਬੰਧੀ ਹੁਣ ਕੀ ਹੋਇਆ
ਇਹਦੇ ਵਿੱਚ ਸਾਹਿਬ ਨੇ ਐਸਪੀ ਹੈੱਡਕੁਆਟਰ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਮੇਰੀ ਮਿਸਲ ਇਹਨਾਂ ਦੀ ਮੰਗਵਾਈ ਆ, ਉਹ ਕਹਿੰਦੇ ਵੀ ਵੀਰਵਾਰ ਤੱਕ ਇਹਦਾ ਫੈਸਲਾ ਹੋ ਜਾਊਗਾ।